ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਸਰਦੀਆਂ ਵਿੱਚ ਸਪੈਸ਼ਲ ਬਣਨ ਵਾਲੀ ਸੁੰਢ ਦੀ panjiri ਬਣਾ ਕੇ ਤਿਆਰ ਕਰਾਂਗੇ। panjiri ਨੂੰ ਬਣਾਉਣ ਦੇ ਲਈ ਅਸੀਂ ਇੱਥੇ ਸਾਰਾ ਸਮਾਨ ਲੈ ਲਿਆ ਹੈ। ਅਸੀਂ ਇੱਥੇ ਇੱਕ ਕੌਲੀ ਭਰ ਕੇ ਕਣਕ ਦਾ ਆਟਾ ਲਿਆ ਹੈ। ਆਟੇ ਨੂੰ ਅਸੀਂ ਛਾਣ ਕੇ ਲਿਆ ਹੈ। ਅੱਧੀ ਕੌਲੀ ਅਸੀਂ ਇੱਥੇ ਪੀਸੀ ਹੋਈ ਸੁੰਢ ਲਈ ਹੈ। ਇੱਕ ਕੌਲੀ ਕਣਕ ਦੇ ਆਟੇ ਦਾ ਅੱਧ ਅਸੀਂ ਸੁੰਢ ਲਈ ਹੈ। ਪੌਣੀ ਕੌਲੀ ਅਸੀਂ ਇੱਥੇ ਦੇਸੀ ਘਿਓ ਲਿਆ ਹੈ। ਅੱਧੀ ਕੌਲੀ ਬਰੀਕ ਕੱਟੇ ਹੋਏ ਅਸੀਂ ਇੱਥੇ ਡਰਾਈ ਫਰੂਟ ਲਏ ਹਨ। ਅੱਧੀ ਕੌਲੀ ਹੀ ਅਸੀਂ ਇੱਥੇ ਖਸਖਸ ਲਈ ਹੈ। ਖਸਖਸ ਖਾਣ ਦੇ ਨਾਲ ਸਰੀਰ ਵਿੱਚੋਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੁੰਦੀਆਂ ਹਨ। ਪੌਣੀ ਕੌਲੀ ਅਸੀਂ ਇੱਥੇ ਸ਼ੱਕਰ ਲਈ ਹੈ। ਤੁਸੀਂ ਇੱਥੇ ਗੁੜ ਵੀ ਪਾ ਸਕਦੇ ਆ। panjiri ਨੂੰ ਬਣਾਉਣ ਦੇ ਲਈ ਹੁਣ ਅਸੀਂ ਗੈਸ ਦੇ ਉੱਪਰ ਇੱਕ ਕੜਾਹੀ ਨੂੰ ਰੱਖ ਦੇਵਾਂਗੇ। ਕੜਾਹੀ ਦੇ ਵਿੱਚ ਅਸੀਂ ਚਾਰ ਕੁ ਚਮਚ ਦੇਸੀ ਘਿਓ ਪਾ ਦੇਵਾਂਗੇ। ਥੋੜ੍ਹਾ ਜਿਹਾ ਘਿਓ ਅਸੀਂ ਇੱਥੇ ਬਚਾ ਲਵਾਂਗੇ। ਜੇਕਰ ਸਾਨੂੰ ਜ਼ਰੂਰਤ ਪਵੇਗੀ ਤਾਂ ਅਸੀਂ ਬਾਅਦ ਵਿੱਚ ਇਸ ਘਿਓ ਨੂੰ ਵੀ ਯੂਜ਼ ਕਰ ਲਵਾਂਗੇ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਇੱਕ ਕੌਲੀ ਕਣਕ ਦਾ ਆਟਾ ਪਾ ਦੇਵਾਂਗੇ। ਆਟੇ ਅਤੇ ਘਿਓ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਕਰ ਦੇਵਾਂਗੇ। ਮੀਡੀਅਮ ਫਲੇਮ ਦੇ ਉੱਪਰ ਹੀ ਅਸੀਂ ਹੁਣ ਆਟੇ ਨੂੰ ਭੁੰਨ ਕੇ ਤਿਆਰ ਕਰਾਂਗੇ। ਇੱਥੇ ਹਲੇ ਆਟੇ ਦੇ ਵਿੱਚ ਘਿਓ ਦੀ ਮਾਤਰਾ ਘੱਟ ਹੈ, ਇਸ ਲਈ ਅਸੀਂ ਬਾਕੀ ਬਚਿਆ ਹੋਇਆ ਘਿਓ ਵੀ ਪਾ ਦੇਵਾਂਗੇ। ਘਿਓ ਨੂੰ ਦੁਬਾਰਾ ਪਾਉਣ ਤੋਂ ਬਾਅਦ ਦੁਬਾਰਾ ਫੇਰ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ। ਲਗਾਤਾਰ ਹਿਲਾਉਂਦੇ ਹੋਏ ਹੁਣ ਅਸੀਂ ਆਟੇ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਇਸ ਦਾ ਕਲਰ ਹਲਕਾ ਜਿਹਾ ਗੋਲਡਨ ਬਰਾਊਨ ਨਹੀਂ ਹੋ ਜਾਂਦਾ। ਆਟੇ ਦੇ ਵਿੱਚ ਕੱਚਾਪਨ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਹੈ। ਆਟੇ ਨੂੰ ਮੀਡੀਅਮ ਆਂਚ ਦੇ ਉੱਤੇ ਭੁੰਨਦੇ ਹੋਏ ਸਾਨੂੰ ਇੱਥੇ ਚਾਰ ਕੁ ਮਿੰਟ ਹੋ ਗਏ ਹਨ। ਤੁਸੀਂ ਦੇਖ ਸਕਦੇ ਹੋ ਕਿ ਆਟੇ ਦਾ ਕਲਰ ਬਦਲਣਾ ਸ਼ੁਰੂ ਹੋ ਗਿਆ ਹੈ। ਹੁਣ ਅਸੀਂ ਆਟੇ ਨੂੰ ਹੋਰ ਨਹੀਂ ਭੁੰਨਾਂਗੇ, ਨਹੀਂ ਤਾਂ ਇਹ ਜ਼ਿਆਦਾ ਹੀ ਡਾਰਕ ਹੋ ਜਾਵੇਗਾ। ਹੁਣ ਅਸੀਂ ਬਾਕੀ ਆਪਣਾ ਤਿਆਰ ਕੀਤਾ ਹੋਇਆ ਸਾਰਾ ਸਮਾਨ ਵੀ ਆਟੇ ਦੇ ਵਿੱਚ ਪਾ ਦੇਵਾਂਗੇ। ਸਭ ਤੋਂ ਪਹਿਲਾਂ ਅੱਧੀ ਕੌਲੀ ਸੁੰਢ ਪਾ ਦੇਵਾਂਗੇ। ਇੱਥੇ ਸਾਡਾ ਆਟਾ ਹਾਲੇ ਬਹੁਤ ਹੀ ਗਰਮ ਹੈ। ਗਰਮਾ ਗਰਮ ਆਟੇ ਦੇ ਨਾਲ ਹੀ ਅਸੀਂ ਸੁੰਢ ਨੂੰ ਵੀ ਭੁੰਨ ਲਵਾਂਗੇ। ਅੱਧੀ ਕੌਲੀ ਹੀ ਅਸੀਂ ਇੱਥੇ ਖਸਖਸ ਪਾ ਦਿੱਤੀ ਹੈ। ਅੱਧੀ ਕੌਲੀ ਹੀ ਅਸੀਂ ਇੱਥੇ ਬਰੀਕ ਕੱਟੇ ਹੋਏ ਡਰਾਈ ਫਰੂਟ ਪਾ ਦਿੱਤੇ ਹਨ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਗਰਮਾ ਗਰਮ ਆਟੇ ਦੇ ਨਾਲ ਹੀ ਹਲਕਾ ਜਿਹਾ ਭੁੰਨ ਲਵਾਂਗੇ ਤਾਂ ਕਿ ਸੁੰਢ ਦਾ ਕੱਚਾਪਨ ਵੀ ਖਤਮ ਹੋ ਜਾਵੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਣਾ ਹੈ। ਮੀਡੀਅਮ ਫਲੇਮ ਦੇ ਉੱਪਰ ਹੀ ਅਸੀਂ ਇੱਥੇ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਫੇਰ ਹਲਕਾ ਜਿਹਾ ਭੁੰਨ ਲਿਆ ਹੈ। ਇਸ ਤਰ੍ਹਾਂ ਸੁੰਢ ਨੂੰ ਵੀ ਆਟੇ ਦੇ ਨਾਲ ਭੁੰਨਣ ਨਾਲ ਇਸ panjiri ਵਿੱਚ ਇਸ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ ਅਤੇ ਬਿਲਕੁਲ ਵੀ ਕੱਚਾਪਨ ਕਿਸੇ ਵੀ ਚੀਜ਼ ਦਾ ਸਾਨੂੰ ਟੇਸਟ ਵਿੱਚ ਨਹੀਂ ਆਉਂਦਾ ਹੈ। ਅਸੀਂ ਇੱਥੇ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਭੁੰਨ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਗੈਸ ਦੀ ਫਲੇਮ ਨੂੰ ਬੰਦ ਕਰਨ ਤੋਂ ਬਾਅਦ ਹੀ ਅਸੀਂ ਇੱਥੇ ਸ਼ੱਕਰ ਨੂੰ ਐਡ ਕਰਨਾ ਹੈ। ਸ਼ੱਕਰ ਨੂੰ ਪਾਉਣ ਤੋਂ ਬਾਅਦ ਦੁਬਾਰਾ ਫੇਰ ਅਸੀਂ ਆਪਣੀ panjiri ਨੂੰ ਮਿਕਸ ਕਰ ਲਵਾਂਗੇ।
ਇੱਥੇ ਸਾਡੀ ਬਹੁਤ ਹੀ ਟੇਸਟੀ ਸੁੰਢ ਦੀ panjiri ਬਣ ਕੇ ਤਿਆਰ ਹੋ ਗਈ ਹੈ। ਇਹ panjiri ਜੋੜਾਂ ਦਾ ਦਰਦ, ਕਮਰ ਦਰਦ, ਬਦਨ ਦਰਦ ਅਤੇ ਸਰੀਰ ਦੀ ਕਮਜ਼ੋਰੀ ਨੂੰ ਦੂਰ ਕਰਨ ਦੇ ਵਿੱਚ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਇਸ ਲਈ ਇਸ panjiri ਨੂੰ ਸਰਦੀਆਂ ਦੇ ਵਿੱਚ ਜ਼ਰੂਰ ਬਣਾਇਆ ਜਾਂਦਾ ਹੈ। ਬਹੁਤ ਹੀ ਘੱਟ ਸਮਾਨ ਦੇ ਨਾਲ ਬਹੁਤ ਹੀ ਹੈਲਦੀ ਰੈਸਪੀ ਅੱਜ ਅਸੀਂ ਬਣਾ ਕੇ ਤਿਆਰ ਕਰ ਲਈ ਹੈ। ਤੁਸੀਂ ਇਸ panjiri ਦੇ ਦੋ ਚਮਚ ਰੋਜ਼ ਖਾਇਓ, ਤੁਹਾਨੂੰ ਬਹੁਤ ਸਾਰੇ ਰੋਗਾਂ ਤੋਂ ਛੁਟਕਾਰਾ ਮਿਲ ਜਾਏਗਾ। ਇਹ panjiri ਤੁਸੀਂ ਬੱਚਿਆਂ ਨੂੰ ਵੀ ਦੇ ਸਕਦੇ ਆ। ਬੱਚਿਆਂ ਲਈ ਵੀ ਇਹ panjiri ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਹੁਣ ਅਸੀਂ ਆਪਣੀ ਤਿਆਰ ਕੀਤੀ ਹੋਈ ਸੁੰਢ ਦੀ panjiri ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਇੱਥੇ ਸਾਡੀ panjiri ਜਿੰਨੀ ਸੋਹਣੀ ਦੇਖਣ ਨੂੰ ਲੱਗ ਰਹੀ, ਉਸ ਤੋਂ ਕਿਤੇ ਵੱਧ ਖਾਣੇ ਨੂੰ ਟੇਸਟੀ ਹੋਵੇਗੀ। ਬਹੁਤ ਹੀ ਹੈਲਦੀ ਅਤੇ ਸਿਹਤਮੰਦ ਰੈਸਪੀ ਅੱਜ ਅਸੀਂ ਬਣਾ ਕੇ ਤਿਆਰ ਕਰ ਲਈ ਹੈ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਸੁੰਢ ਦੀ panjiri ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਰੈਸਪੀ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ panjiri ਬਣਾਉਣ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਇਹ ਰੈਸਪੀ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਇੱਥੇ ਅਸੀਂ ਆਪਣੀ ਤਿਆਰ ਕੀਤੀ ਹੋਈ ਗੁਣਾਂ ਨਾਲ ਭਰਪੂਰ panjiri ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਸਾਡੀ ਇਹ panjiri ਬਣ ਕੇ ਤਿਆਰ ਹੋ ਗਈ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ panjiri ਜ਼ਰੂਰ ਬਣਾਓਗੇ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।